ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਸ਼ਹਿਰ SAS Sahibzada Ajit Singh Nagar ਦੇ ਵਿੱਚ ਤੁਸੀਂ ਕਈ ਵਾਰ ਆਏ ਹੋਗੇ। ਉੱਥੇ ਇੱਕ ਗੁਰਦੁਆਰਾ ਸਾਹਿਬਾਨ ਆ, ਜਿਸ ਨੂੰ ਬਹੁਤ ਸਾਰੇ ਸਿੱਖ ਅੰਬ ਸਾਹਿਬ ਬੋਲਦੇ ਨੇ। ਇਹ ਅੰਬ ਸਾਹਿਬ ਗੁਰਦੁਆਰਾ ਸਾਹਿਬ ਦਾ ਬਾਹਰੀ ਦ੍ਰਿਸ਼ ਆ। ਇਹ ਅੰਬ ਸਾਹਿਬ ਤੇ ਜਿਹੜਾ ਸਥਾਨ ਆ, ਇਸ ਸਥਾਨ ਨੂੰ ਧੰਨ ਧੰਨ ਗੁਰੂ ਹਰਰਾਏ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੋਈ ਤੇ ਧੰਨ ਧੰਨ ਗੁਰੂ ਹਰਰਾਏ ਸਾਹਿਬ ਜਿਹੜੇ ਸਨ, ਉਹ ਇਸ ਸਥਾਨ ਤੇ ਆਏ ਸਨ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ। ਤੇ ਇਸ ਕਰਕੇ ਇਸ ਸਥਾਨ ਦੇ ਵਿੱਚ ਬਹੁਤ ਜ਼ਿਆਦੀ ਮਹਾਨਤਾ ਹੈ। ਕਿਹਾ ਜਾਂਦਾ ਕਿ ਇਸ ਸਥਾਨ ਤੇ ਜਾਂ ਇਸ ਇਲਾਕੇ 'ਚ ਭਾਈ ਕੁਰਮ ਜੀ ਜਿਹੜੇ ਸਨ, ਉਹ ਗੁਰੂ ਘਰ ਦੇ ਬਹੁਤ ਵੱਡੇ ਸੇਵਕ ਸਨ। ਤੇ ਜਦੋਂ ਉਹ ਗੁਰੂ ਅਰਜਨ ਸਾਹਿਬ ਜੀ ਨੂੰ ਮਿਲੇ ਉਸ ਸਮੇਂ ਦੇ ਮੁਤਾਬਕ, ਤਾਂ ਇੱਕ ਕੋਈ ਘਟਨਾ ਵਾਪਰੀ ਸੀ ਅੰਬਾਂ ਨੂੰ ਲੈ ਕੇ। ਤੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਅਸੀਂ ਅੰਬ ਜ਼ਰੂਰ ਖਾਵਾਂਗੇ, ਲੇਕਿਨ ਸੱਤਵੇਂ ਜਾਮੇ ਚ ਆ ਕੇ। ਜਦੋਂ ਗੁਰੂ ਸਾਹਿਬ ਹਰਰਾਏ ਸਾਹਿਬ ਸੱਤਵਾਂ ਜਾਮਾ, ਸੱਤਵਾਂ ਬਾਬਾ ਨਾਨਕ ਬਣੇ, ਤਾਂ ਇਸ ਇਲਾਕੇ 'ਚ ਆਏ। ਉਹਨਾਂ ਸਮਿਆਂ 'ਚ ਇਸ ਇਲਾਕੇ ਵਿੱਚ ਯਾਨੀ ਕਿ ਅੰਬਾਂ ਦਾ ਮੌਸਮ ਨਹੀਂ ਸੀ। ਤੇ ਗੁਰੂ ਹਰਰਾਏ ਸਾਹਿਬ ਜੀ ਨੇ ਭਾਈ ਕੁਰਮ ਨੂੰ ਕਿਹਾ ਕਿ ਭਾਈ ਸਾਹਿਬ ਜੀ, ਅਸੀਂ ਅੰਬ ਖਾਣਾ ਚਾਹੁੰਦੇ ਹਾਂ ਤੇ ਤੁਸੀਂ ਅੰਬਾਂ ਦਾ ਪ੍ਰਬੰਧ ਕਰੋ। ਤਾਂ ਉਹਨਾਂ ਨੇ ਬੜੇ ਸਤਿਕਾਰ ਦੇ ਨਾਲ ਕਿਹਾ ਕਿ ਜੀ ਹੁਣ ਤਾਂ ਮੌਸਮ ਅੰਬਾਂ ਦਾ ਨਹੀਂ ਆ, ਪਰ ਜੇ ਤੁਹਾਡੀ ਕਿਰਪਾ ਹੋਵੇ, ਤੁਹਾਡੀ ਮਿਹਰ ਹੋਵੇ, ਤਾਂ ਹੁਣ ਵੀ ਅੰਬ ਲੱਗ ਸਕਦੇ ਨੇ, ਹੁਣ ਵੀ ਅੰਬ ਜਿਹੜੇ ਹਰ ਪਾਸੇ ਹੋ ਸਕਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਗੁਰੂ ਸਾਹਿਬ ਸਮਰੱਥ ਨੇ, ਉਹ ਸਭ ਕੁਝ ਕਰਨ ਦੇ ਯੋਗ ਨੇ। ਕਿਹਾ ਜਾਂਦਾ ਕਿ ਜਿਸ ਰੁੱਖ ਦੇ ਹੇਠਾਂ ਗੁਰੂ ਸਾਹਿਬ ਖੜੇ ਹੋਏ ਸਨ, ਤਾਂ ਉਹਨਾਂ ਕਿਹਾ ਵੀ ਭਾਈ ਕੁਰਮ, ਉੱਪਰ ਧਿਆਨ ਕਰ। ਤੇ ਉੱਪਰ ਵੇਖਿਆ ਤੇ ਉਸ ਅੰਬ ਨੂੰ ਬਹੁਤ ਸਾਰੇ ਅੰਬ ਲੱਗੇ ਹੋਏ ਸਨ, ਅੰਬ ਦੇ ਬੂਟੇ ਨੂੰ। ਇਸ ਕਰਕੇ ਇਸ ਮੁਬਾਰਕ ਸਥਾਨ ਦਾ ਗੁਰੂ ਹਰਰਾਏ ਸਾਹਿਬ ਜੀ ਦੀ ਕਿਰਪਾ ਸਦਕਾ ਇਸ ਸਥਾਨ ਨੂੰ ਅੰਬ ਸਾਹਿਬ ਨਾਲ ਜਾਣਿਆ ਜਾਂਦਾ ਹੈ। ਇਹ ਬਹੁਤ ਹੀ ਮੁਬਾਰਕ ਤੇ ਬੜਾ ਵਧੀਆ ਸਥਾਨ ਹੈ। ਸਿੱਖਾਂ ਦੇ ਵਿੱਚ ਇਸ ਸਥਾਨ ਦਾ ਬੜਾ ਮਾਣ ਸਤਿਕਾਰ ਹੈ। ਤੇ ਇਹ ਗੁਰਦੁਆਰਾ ਸਾਹਿਬ ਜੀ ਦਾ ਬਾਹਰੀ ਦ੍ਰਿਸ਼। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।